ਕਿਸਾਨਾਂ ਵੱਲੋਂ ਜਿਹੜਾ ਵਾ ਉਹ ਜਿਹੜਾ ਪ੍ਰੋਟੈਸਟ ਵਾ ਲਗਾਤਾਰ ਚੱਲ ਰਿਹਾ ਵਾ ਇੱਥੇ ਜਿਹੜਾ ਅੱਜ ਰੇਲ ਰੋਕ ਕੋ ਜਿਹੜਾ ਪ੍ਰੋਟੈਸਟ ਸੀਗਾ ਚੱਲ ਰਿਹਾ ਵਾ ਤੇ ਯਾਤਰੀਆਂ ਦੀ ਨਾਲ ਗੱਲਬਾਤ ਕਰਾਂਗੇ ਕਿੱਥੇ ਉਹਨਾਂ ਨੇ ਜਾਣਾ ਵਾ ਤੇ ਕੀ ਪਰੇਸ਼ਾਨੀਆਂ ਆ ਹਾਂਜੀ ਨਮਸਕਾਰ ਭਈਆ ਨਮਸਕਾਰ ਜੀ ਭਈਆ ਕਹਾਂ ਪਰ ਕਹਾਂ ਸੇ ਆਏ ਹੋ ਮੈਂ ہماچل پردیش ندون سے آئے ہوں اچھا کہاں پر جانا ہے آپ نے اور ان کو چھوڑنے کے لیے آئے ہوں میں جلندر جو کہ انہوں نے سمستی پر جانا ہے ٹھیک ہے اور مجھے یہاں سے باپس جانا تھا جلندر جلندر سے کیا بولتے ہیں ندون کو اب مجھے جانے میں بھی دکت ہوگی چار بجے پانچ بجے بس آئے گی یہاں پر ٹرین آئے گی اور پھر مجھے بس بھی نہیں ملے گی کتنے بجے ٹرین تھی آپ کی ٹرین تھی ڈھائی بجے اچھا اب یہ ساڑھے چار بجے شو کر رہی ہے تو آپ کیا کہنا چاہتے ہو سرکار کو کیا اپیل کرنا چاہتے ہو

ਵੱਲੋਂ ਇੱਕ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਹਰ ਇੱਕ ਜਿਹੜਾ ਲੋਕ ਆ ਇਸ ਤੇ ਪ੍ਰਭਾਵਿਤ ਹੋ ਰਹੇ ਜਿਹੜੇ ਫੋਰਨਰ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਉਹ ਵੀ ਉਹਨਾਂ ਨੇ ਇੱਕ ਅੰਮ੍ਰਿਤਸਰ ਵਾਸਤੇ ਜਾਣਾ ਸੀਗਾ ਤੇ ਟ੍ਰੇਨਾਂ ਦਾ ਜਿਹੜਾ ਵੇਟ ਕਰ ਰਹੇ ਤੇ ਲਗਾਤਾਰ ਤੁਸੀਂ ਬੈਗ ਦੇਖ ਰਹੇ ਉਹਨਾਂ ਦੇ ਪੈਕ ਕਿਤੇ ਜਿਹੜਾ ਇੰਡੀਆ ਦੇ ਵਿੱਚ ਘੁੰਮਣ ਆਏ ਹੋਏ ਨੇ ਤੇ ਲਗਾਤਾਰ ਜਿਹੜਾ ਵਾ ਇਹ ਪ੍ਰੋਟੈਸਟ ਦੇ ਨਾਲ ਜਿਹੜਾ ਵਾ ਹਰੇਕ ਦਾੜਾ ਵਾ ਉਹ ਪਰੇਸ਼ਾਨ ਲੋਕ ਹੋ ਰਹੇ ਨੇ ਤੇ ਲਗਾਤਾਰ ਅਸੀਂ ਤੁਹਾਡੇ ਨਾਲ ਕਿਸਾਨੀ ਮੁੱਦੇ ਨੂੰ ਲੈ ਕੇ ਗੱਲਬਾਤ ਕੀਤੀ ਯਾਤਰੀਆਂ ਦੇ ਨਾਲ ਵੀ ਜਿਹੜੀ ਆ ਹੁਣ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਸੀ ਇਹਨਾਂ ਦੇ ਨਾਲ ਪਰ ਉਹਨਾਂ ਨੇ ਜਿਹੜੀ ਆ ਉਹ ਗੱਲਬਾਤ ਕਰਨ ਤੋਂ ਜਿਹੜੀ ਆ ਉਹ ਮਨਾਂ ਕਰ ਦਿੱਤੀ ਆ ਤੇ ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਪਿੱਛੇ ਜਿਹੜੇ ਫੋਰਨਰ ਆ ਉਹ ਵੀ ਜਿਹੜ ਇਸ ਪ੍ਰੋਟੈਸਟ ਨੂੰ ਲੈ ਕੇ ਜਿਹੜਾ ਵਾ ਉਹ ਜਿਹੜਾ ਵਾ ਖੱਜਲ ਖਬਾਰ ਜਿਹੜੇ ਹੋ ਰਿਹਾ ਉਹਨਾਂ ਨੇ ਅੰਮ੍ਰਿਤਸਰ ਜਾਣਾ ਸੀ ਜਿਹੜੀਆਂ ਟ੍ਰੇਨਾਂ ਆਡੀਆਂ ਇਸ ਟਾਈਮ ਇਹਡੀਆਂ ਲੇਟ ਹੋ ਚੁੱਕੀਆਂ ਨੇ ਲਗਾਤਾਰ ਕਿਸਾਨਾਂ ਵੱਲੋਂ ਜਿਹੜਾ ਪ੍ਰੋਟੈਸਟ ਚੱਲ ਰਿਹਾ ਵਾ ਤੁਸੀਂ ਦੇਖ ਸਕਦੇ ਹੋ ਯਾਤਰੀ ਕਿਸ ਤਰ੍ਹਾਂ ਜਿਹੜਾ ਵਾ ਪੋੜੀਆਂ ਦੇ ਵਿੱਚ ਬੈਠੇ ਹੋਏ ਨੇ ਉਹਨਾਂ ਨਾਲ ਗੱਲਬਾਤ ਕਰਦੇ ਨੇ ਕਿ ਉਹਨਾਂ ਨੇ ਕਿੱਥੇ ਜਾਣਾ ਵਾ ਤੇ ਕਿਹੜੀ ਜਗ੍ਹਾ ਤੋਂ ਕਿੰਨੀ ਦੇਰ ਤੋਂ ਆ ਵੀਰੇ ਕੀ ਹਾਲ ਚਾਲ ਹੈ ਕਿਹੜੀ ਜਗ੍ਹਾ ਜਾਣਾ ਸੀ ਲਖਨਊ ਜਾਣਾ ਹੈ ਹਾਂਜੀ ਲਖਨਊ ਜਾਣਾ ਹੈ ਲਖਨਊ ਜਾਣਾ ਹੈ ਕਿਤਨੀ ਕਿਤਨੇ ਵਜੇ ਟ੍ਰੇਨ ਸੀ ਆਪਕੀ 9 ਵਜੇ ਕੀ ਟ੍ਰੇਨ ਤਾਂ ਕਿਆ ਦਿੱਕਤ ਪਰੇਸ਼ਾਨੀ ਆ ਰਹੀ ਹੈ ਆਪਕੋ ਮੇਰੇ ਕੋਈ ਪਰੇਸ਼ਾਨੀ ਹੈ ਕਿਆ ਕਹਿਣਾ ਚਾ ਰਹੇ ਹੋ ਸਰਕਾਰ ਕੋ ਕੀ ਅਪੀਲ ਕਰਨਾ ਚਾਹੁੰਦੇ ਹੋ ਕਿ ਇਹ ਮੰਗਾਂ ਹੈ ਜਾਇਜ਼ ਮੰਗਾਂ ਮਾਨਣੀ ਚਾਹੀਏ ਮਾਨਣੀ ਚਾਹੀਏ ਬਿਲਕੁਲ ਸਭ ਕੋ ਪ੍ਰੋਬਲਮ ਹੋ ਰਹਾ ਹੈ ਜਾਤੇ ਬੇਟੇ 4 ਵਜੇ ਕੇ ਜਾਮ ਭਰੇ ਬਹੁਤ ਲੇਟ ਹੋ ਰਹਾ ਹੈ ਪਰੇਸ਼ਾਨੀ ਸਰਕਾਰ ਕੇ ਮੰਗ ਪੂਰੀ ਕਰਨੀ ਚਾਹੀਦੀ ਹੈ ਹੋਰ ਯਾਤਰੀਆਂ ਦੇ ਨਾਲ ਗੱਲਬਾਤ ਕਰਦੇ ਨੇ ਉਹਨਾਂ ਨੂੰ ਕੀ ਜਿਹੜੀਆਂ ਪਰੇਸ਼ਾਨੀਆਂ ਆ ਰਹੀਆਂ ਨੇ ਤੇ ਭਾਈ ਸਾਹਿਬ ਬੈਠੇ ਹੋਏ ہیں ਭਾਈ ਸਾਹਿਬ ਕहां ਜਾਣਾ ਹੈ ਆਪਣੇ آئی ایم گوئنگ ٹو نیو دہلی نیو ڈلہی جا رہے ہو کتنے بجے ٹرین تھی آپ کی میرا ٹو فورٹی ون کا ٹرین تھی اب ڈیلے ہو کے تھری آور ڈیلے ہو گئے کیا کہنا چاہ رہے ہو جو پروٹیسٹ کیا ہوئے سرکار کے خلاف ان کی اپنی مانگوں کے لیے کیا کہنا چاہتے ہوئے کتنے بجے ٹرین ہے آپ کی دو ہاں جی بھیا کیا کہنا چاہ رہے ہو آپ کہاں جانا ہے آپ سے میں نے اندور جانا ہے کتنے بجے ٹرین تھی آپ کی ابھی دو اٹھارہ پہ آئے گی اچھا جی مالوا ایکسپریس جو تھی ابھی تو پٹیس چل رہا ہے چار بجے تک کیا کہنا چاہ رہے ہو بات چیت کر کے ہی ہوگا ان کا تو ایسے تو نہیں ہوگا تو آپ کو لگ رہا ہے کہ جو یہ پٹیس کر رہے ہیں آم لوگ بھی پریشان ہو رہے ہیں کیا کہنا چاہ رہے ہو سب سے سرکار کو تو ایسے فرق نہیں پڑے گا ان کو تو پھر وہی ہے تو مین تو ہم آم لوگ ہیں ان کو ہی فرق پڑتا ہے بھائی بیٹھے یا ویٹ کر رہے ہیں ٹرین کا پھر کسانوں والوں ایک پروٹسٹ کیا جا رہا ہے سی کال بھائی کتوں آئے ہو ਮੈਂ ਬਸ ਤੋਆਈ ਆਈ ਪਾਜੀ ਕਿੱਥੇ ਜਾਣਾ ਤੁਸੀਂ ਬੰਬਈ ਜਾਣਾ ਬੰਬਈ ਜਾਣੇ ਤੇ ਕਿੰਨੇ ਵੀ ਟ੍ਰੇਨ ਸੀ ਆਪਣੀ ਇਹ ਟ੍ਰੇਨ ਤੇ ਹੈਗੀ ਲੱਭ ਕੋਈ 3 ਵਜੇ ਦੀ ਜੀ ਇਹ ਆ ਕਿਸਾਨਾਂ ਦੇ ਤੋਂ ਧਰਨੇ ਨੇ ਫੜਾ ਪਸਾ ਲੇਟ ਹੋ ਗਿਆ ਕੋਈ ਪਹਿਲੀ 10:00 ਹੋਈਗੀ ਦੂਜੀ ਆਏਗੀ ਜੀ ਤੇ ਕੀ ਲੱਗ ਰਿਹਾ ਤੁਹਾਨੂੰ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ ਕਿਸਾਨਾਂ ਵੱਲੋਂ ਸਹੀ ਹੈ ਜਾਂ ਗਲਤ ਹੈ ਇਕਸਾਨਾ ਮੈ ਲੋ ਜੋ ਕੀਤਾ ਜਾ ਰਿਹਾ ਸਹੀ ਕੀਤਾ ਜਾ ਰਿਹਾ ਜੀ ਤੇ ਮੋਦੀ ਸਰਕਾਰ ਨੂੰ ਚਾਹੀਦਾ ਵੀ ਜਲਦੀ ਜੁਦੀ ਫੈਸਲਾ ਲਵੇ ਇਕਸਾਨਾ ਦਾ ਪੀੜਾ ਭਰਾਵਾਂ ਦਾ ਮਤਕਰੀਸ ਆਇਆ ਮਿਲ ਕੇ ਤੁਹਾਨੂੰ ਨਹੀਂ ਲੱਗਦਾ ਕਿ ਪ੍ਰੋਟੈਸਟ ਕਰਨ ਦੇ ਨਾਲ ਆਮ ਜਨਤਾ ਵੀ ਜਿਹੜੀ ਪਰੇਸ਼ਾਨ ਹੋ ਰਹੀ ਹੈ ਆਮ ਜਨਤਾ ਦੀ ਪਰੇਸ਼ਾਨੀ ਤੁਸੀਂ ਵੀ ਕੀ ਰੋਏ ਖੁਦ ਕਿੰਦਾ ਜਿਹੜੀ ਸਿਸਮਾ ਚੱਲੂ ਕੋ ਜਾ ਰਹੀ ਹੈ ਜੈਂਸ ਵੀ ਜਾ ਰਹੀ ਨਾਲ ਬੱਚੇ ਨੇ ਕਾਫੀ ਚੜ੍ਹ ਖਲ ਬੰਦਾ ਪਰੇਸ਼ਾਨ ਹੋ ਰਿਹਾ